ਗਰਭ ਦੌਰਾਨ ਤੁਸੀਂ ਐਬਸੋਲੂਟਲੀ ਸੰਭੋਗ ਕਰ ਸਕਦੇ ਹੋ, ਇਹਦੇ ਵਿੱਚ ਕੋਈ ਮਨਾਹੀ ਨਹੀਂ ਹੈਗੀ, ਅਨਲੈਸ ਕਿ ਕੋਈ ਨਾ ਕੋਈ ਅਜਿਹੀ ਸਰੀਰਕ ਪ੍ਰੋਬਲਮ ਸੀਗੀ ਕਿ ਡਾਕਟਰ ਨੇ ਬਿਲਕੁਲ ਬੈੱਡ ਰੈਸਟ ਵਗੈਰਾ ਕੁਝ ਨਾ ਕੁਝ ਕਿਹਾ ਹੋਇਆ। ਇਦਾਂ ਦਾ ਅਗਰ ਕੁਝ ਨਹੀਂ ਹੈਗਾ, ਐਬਸੋਲੂਟਲੀ ਬਿਲਕੁਲ ਸਹੀ ਹੈ, ਬਿਲਕੁਲ ਹੈਲਥੀ ਹੈ। 1। ਨੰਬਰ 2, ਜਿਸ ਵੇਲੇ ਨੌਵਾਂ ਮਹੀਨਾ ਚੱਲਦਾ ਪਿਆ ਹੈਗਾ, ਉਸ ਵੇਲੇ ਅਗਰ ਤੁਸੀਂ ਗਰਭ ਦੌਰਾਨ ਸੰਭੋਗ ਕਰਦੇ ਰਹੋਗੇ, ਜਿਹੜੀ ਤੁਹਾਡੀ ਬੀਵੀ ਹੈਗੀ ਹੈ ਉਹਦਾ ਜਿਹੜਾ, ਜਿਸ ਵੇਲੇ ਨੌਵਾਂ ਮਹੀਨਾ ਚੱਲਦਾ ਪਿਆ ਹੈਗਾ, ਉਸ ਵੇਲੇ ਅਗਰ ਤੁਸੀਂ ਗਰਭ ਦੌਰਾਨ ਉਹ ਈਜ਼ੀ ਹੋ ਜਾਊਗੀ। ਆਪਾਂ Punjabi ਰੱਖੀ ਹੋਈ ਹੈ। ਯੈਸ, ਉਹਦੇ ਨਾਲ ਜਿਹੜਾ ਬੱਚਾ ਜਦੋਂ ਪੈਦਾ ਹੋਣਾ, ਉਹ ਈਜ਼ੀ ਹੋ ਜਾਊਗਾ। ਅਗਲੀ ਚੀਜ਼, ਤੁਸੀਂ ਜੇ ਇਸ ਵੇਲੇ ਹੈਗੇ ਹੋ ਜਿਹਨਾਂ ਨੇ ਪੁੱਛਿਆ ਸੀ ਸਵਾਲ, ਆਮ ਸੌਰੀ ਕਿ ਉਹਦੇ ਵਿੱਚ ਡਿਲੇ ਆਪਣਾ ਇੰਨਾ ਲੰਮਾ ਹੋ ਗਿਆ ਸਵਾਲ ਚੱਲਦੇ ਦੇ ਵਿੱਚ। ਅਗਲੀ ਚੀਜ਼ ਜਿਹੜੀ ਹੈਗੀ ਹੈ, ਜਿਸ ਵੇਲੇ ਤੁਸੀਂ ਜਿਹੜਾ ਪਾਰਟਨਰ ਹੈਗਾ ਤੁਹਾਡਾ, she is, ਹੈ ਨਾ, ਉਹ ਗਰਭਵਤੀ ਹੈਗੀ ਹੈ, ਉਸ ਵੇਲੇ ਤੁਸੀਂ ਜਿਹੜਾ ਤੁਹਾਡੇ ਰੈਗੂਲਰ ਹੈਗਾ ਆ, ਜਿਹੜੀ ਕਿਰਿਆ ਦੇ ਵਿੱਚ ਤੁਹਾਡੀ ਰੈਗੂਲਰ ਜਿਹੜੀ ਪੋਜੀਸ਼ਨ ਹੈ, ਤੁਸੀਂ ਉਹ ਨਹੀਂ ਕਰ ਸਕਦੇ, ਹੈ ਨਾ? ਹਾਈ ਈਸ਼ਾ, ਉਹ ਨਹੀਂ ਹੋਣੀ ਚਾਹੀਦੀ ਉਹਦੇ ਵਿੱਚ, because ਉਹਦੇ ਲਈ ਉਹਨੂੰ ਔਖਿਆਈ ਹੋਊਗੀ, ਉਹਨੂੰ ਤੁਸੀਂ ਈਜ਼ੀ ਕਰਨਾ ਹੈਗਾ। ਸੋ ਇਸ ਵਾਸਤੇ ਤੁਸੀਂ ਪੋਜੀਸ਼ਨ ਨੂੰ ਚੇਂਜ ਕਰਨਾ ਹੈ ਐਂਡ you should be ਵੱਖੀ ਭਾਰ। ਓਕੇ, I hope ਤੁਹਾਡਾ ਜਿਹੜਾ ਸਵਾਲ ਹੈਗਾ ਆ ਇਹਦੀ।